ਤੁਸੀਂ ਦੇਖ ਰਹੇ ਹੋ ਜੀ Border Bhatti News, ਮਾਇਆ ਮੋਗਰਾਜ ਭੱਟੀ। ਅੱਜ ਦਿਖਾਉਣ ਜਾ ਰਹੇ ਹਾਂ ਵੀ ਡੇਰਾ ਬਾਬਾ ਨਾਨਕ ਵਿੱਚ ਪੈਸੇ ਦੀ ਬਰਬਾਦੀ ਕਿਸ ਤਰ੍ਹਾਂ ਹੁੰਦੀ ਆ। ਲੱਖਾਂ ਰੁਪਏ ਹੋ ਰਹੇ ਨੇ ਬਰਬਾਦ। ਸਫੇਦ ਹਾਥੀ ਇੱਕ ਕਹਾਵਤ ਆ ਜੀ ਉਹਦੀ, ਉਹ ਤੈਨੂੰ ਦੱਸਾਂਗੇ ਸਫੇਦ ਹਾਥੀ ਕਿਹੜੇ ਨੇ। ਡੇਰਾ ਬਾਬਾ ਨਾਨਕ ਵਿੱਚ ਪ੍ਰਦੂਸ਼ਣ ਵਾਲੇ ਜਿਹੜੇ ਨੇ ਤਿੰਨ ਜਿਹੜੇ ਨੇ ਉਹ ਇਸ ਵੇਲੇ ਲੱਗੇ ਦੇ ਨੇ ਸਫੇਦ ਹਾਥੀ। ਆ ਮੇਰੇ ਪਿਛਲੇ ਬੰਨੇ ਤੁਸੀਂ ਦੇਖੋ ਕਰਤਾਰਪੁਰ ਕੋਰੀਡੋਰ ਲਾਂਘਾ ਆ, ਤੁਸੀਂ ਦੇਖ, ਤੁਹਾਨੂੰ ਝਲਕ ਦਿਖਾਉਂਦੇ ਆ ਵੀ ਸਾਹਮਣੇ ਜਿਹੜਾ ਇੱਕ ਆ ਬਣਿਆ ਦਾ ਹੱਥਨੁਮਾ ਜਿਹੜੀ ਕੋਈ ਆ, ਇਹ ਪ੍ਰਦੂਸ਼ਣ ਵਾਲਿਆਂ ਨੇ ਲਾਇਆ ਜੀ ਡੇਰਾ ਬਾਬਾ ਨਾਨਕ ਵਿੱਚ। ਨੰਬਰ ਇੱਕ ਤੇ ਤੁਹਾਨੂੰ ਲੈ ਕੇ ਚੱਲਦੇ ਆ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਦੇ ਲਾਗੇ ਜਿਹੜਾ ਵਾ ਤੁਸੀਂ ਦੇਖ ਰਹੇ ਹੋ ਸਫੇਦ ਹਾਥੀ, ਇਹਨੂੰ ਆਪਾਂ ਕਹਿੰਦੇ ਆ ਸਫੇਦ ਹਾਥੀ। ਇਹਦੀ ਕੀਮਤ ਵੀ ਤੁਹਾਨੂੰ ਦੱਸਾਂਗੇ। ਦੂਸਰੇ ਉਹਦੇ ਨਾਲ ਹੀ ਜਿਹੜਾ ਦੇਖ ਰਹੇ ਹੋ ਤੁਸੀਂ ਪਲਾਸਟਿਕ ਬੋਤਲ ਵੇਸਟਿੰਗ ਮਸ਼ੀਨ, ਸਫੇਦ ਹਾਥੀ, ਇਹ ਵੀ ਸਾਬਤ ਹੋ ਚੁੱਕੇ ਨੇ। ਦੱਸਾਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਵੀ ਕਿੱਥੇ ਕਿੱਥੇ ਲੱਗੇ ਦੇ ਨੇ। ਪਹਿਲਾਂ ਤਾਂ ਡੇਰਾ ਬਾਬਾ ਨਾਨਕ ਮਹਾਰਾਜਾ ਰਣਜੀਤ ਸਿੰਘ ਚੌਂਕ ਦੇ ਵਿੱਚ ਜਿਹੜਾ ਜੀ ਇਹ ਉੱਥੇ ਲੱਗਾ ਦਾ ਪ੍ਰਦੂਸ਼ਣ ਵਾਲਾ। ਨੰਬਰ ਦੋ ਤੇ ਜੀ ਚੱਲਦੀ ਹੈ ਜੀ ਆਪਾਂ ਜੀ ਡੇਰਾ ਬਾਬਾ ਨਾਨਕ ਬੱਸ ਸਟੈਂਡ, ਉੱਥੇ ਵੀ ਪ੍ਰਦੂਸ਼ਣ ਵਾਲਾ ਲੱਗਾ ਦਾ ਵਾ। ਤਿੰਨ ਜਿਹੜੇ ਸਫੇਦ ਹਾਥੀ ਨੇ, ਕੀਮਤ ਵੀ ਤੁਹਾਨੂੰ ਦੱਸਾਂਗੇ ਜ਼ਰੂਰ, ਪਰ ਪਹਿਲਾਂ ਤੁਹਾਨੂੰ ਇੱਕ ਉਹ ਵੀ ਦੱਸੀਏ, ਬਟਾਲਾ ਚੁੰਗੀ ਤੇ ਚੱਲਦੇ ਆ ਜੀ, ਉੱਥੇ ਵੀ ਤੁਹਾਨੂੰ ਦਿਖਾਉਣੀ ਆ ਪਲਾਸਟਿਕ ਵੇਸਟਿੰਗ ਦਾ ਜਿਹੜਾ ਜਿਹੜਾ ਮਸ਼ੀਨ ਜਿਹੜੀ ਉੱਥੇ ਲੱਗੀ ਆ। ਦੂਸਰੀ ਮਸ਼ੀਨ ਕਰਤਾਰਪੁਰ ਕੋਰੀਡੋਰ ਲਾਂਘਾ। ਤੀਸਰੀ ਜਿਹੜੀ ਮਸ਼ੀਨ ਆ ਉਹ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿੱਚ ਲੱਗੀ ਦੀ ਹੈਗੀ ਆ ਜੀ। ਆਓ ਤੁਹਾਨੂੰ ਕਿਵੇਂ ਦੱਸਿਆ ਜੀ, ਇਹ ਜਿਹੜੀ ਤੁਸੀਂ ਦੇਖ ਰਹੇ ਹੋ ਜੀ ਸਾਹਮਣੇ ਜਿਹੜੀ ਆ ਜੀ ਮਸ਼ੀਨ ਜਿਹੜੀ ਹੈਗੀ ਆ ਪ੍ਰਦੂਸ਼ਣ ਵਾਲਾ ਜਿਹੜਾ ਪੁਆਇੰਟ ਜਿਹੜਾ ਲੱਗਦਾ ਹੈਗਾ ਜੀ, ਇਹ ਇਹਦੀ ਤਕਰੀਬਨ ਕੀਮਤ ਆ ਜੀ ਤੀਹ ਲੱਖ ਰੁਪਈਆ। ਤੀਹ ਲੱਖ ਰੁਪਈਆ ਤਿੰਨ ਪਏ ਲੱਗੇ ਦੇ ਨੇ ਇਸ ਵੇਲੇ ਡੇਰਾ ਬਾਬਾ ਨਾਨਕ ਵਿੱਚ। ਇਹ ਇੱਕ ਦੀ ਕੀਮਤ ਤੀਹ ਲੱਖ ਰੁਪਈਆ। ਜੇ ਦੂਸਰੇ ਬੰਨੇ ਤੁਹਾਨੂੰ ਆਹ ਮਸ਼ੀਨ ਦਿਖਾਉਣ ਜਾ ਰਹੇ ਹਾਂ ਜਿਹੜੀ ਵੇਸਟਿੰਗ ਵਾਲੀ ਹੈ ਪਲਾਸਟਿਕ ਵਾਲੀ, ਇਹਦੀ ਵੀ ਕੀਮਤ ਤੁਹਾਨੂੰ ਦਿਖਾ ਦਈਏ ਦੱਸੀਏ ਤੇ ਇਹ ਵੀ ਘੱਟੋ ਘੱਟ ਵੀ ਜੀ ਪੰਦਰਾਂ ਲੱਖ ਰੁਪਈਏ ਦੇ ਵਿੱਚ ਵਿੱਚ ਜਿਹੜੀ ਇਹ ਮਸ਼ੀਨ ਇਹ ਵੀ ਜਿਹੜੀ ਹੈ ਇਹ ਲੱਗੀ ਦੀ ਆ। ਕੋਈ ਕਨੈਕਸ਼ਨ ਨਹੀਂ ਹੁਣ ਤੱਕ ਇਹਨੂੰ ਮਿਲਿਆ। ਕਹਿਣ ਦਾ ਮਤਲਬ ਵੀ ਟਰਾਂਸਫਾਰਮ ਦਾ ਕੋਈ ਬਿਜਲੀ ਦਾ ਕੋਈ ਵੀ ਇੰਤਜ਼ਾਮ ਨਹੀਂ ਹੈ। ਜਿਹੜੀ ਇਹ ਮਸ਼ੀਨ ਜਿਹੜੀ ਹੈ ਵੀ ਇਸ ਵੇਲੇ ਜਿਹੜੀ ਆ ਤੁਸੀਂ ਤੁਹਾਨੂੰ ਦਿਖਾਉਣੇ ਝਲਕੀ, ਉਤਲੀ ਝਲਕੀ ਤੁਹਾਨੂੰ ਦਿਖਾਵਾਂਗੇ, ਜਿਹੜੀ ਵੀ ਉਹ ਬੇਕਾਰ ਹੋ ਚੁੱਕੀ ਹੈ। ਮਹਾਰਾਜਾ ਰਣਜੀਤ ਸਿੰਘ ਚੌਂਕ ਦੇ ਵਿੱਚ ਜਿਹੜਾ ਸੀਗਾ ਉਹ ਬੇਕਾਰ ਹੋ ਚੁੱਕੀ ਆ। ਹੁਣ ਇਹ ਦੇਖਣਾ ਵੀ ਡੇਰਾ ਬਾਬਾ ਨਾਨਕ ਦੀ ਜਿਹੜੀ ਕਮੇਟੀ ਆ, ਜਿਹੜੇ ਵੀ ਠੇਕੇਦਾਰ ਨੇ ਜਿਹੜਾ ਇਹ ਬਣਾਇਆ ਵਾ, ਉਸ ਦੀ ਹੁਣ ਇਹ ਰਿਪੇਅਰ ਕਰਦੇ ਜਾਂ ਨਹੀਂ ਕਰਦੇ, ਇਹ ਤਾਂ ਸਾਨੂੰ ਆਉਣ ਵਾਲਾ ਹੀ ਸਮਾਂ ਦੱਸੇਗਾ। ਜੇ ਅੱਜ ਦੀ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤੇ ਅੱਜ ਦੀ ਸ਼ੇਅਰ ਜ਼ਰੂਰ ਕਰਨਾ ਨੇ। ਇਸੇ ਤਰ੍ਹਾਂ ਬਣੇ ਰਹੋ ਡੇਰਾ ਬਾਬਾ ਨਾਨਕ ਮੂਲ ਰਾਜ ਭੱਟੀ ਬਾਰਡਰ ਨਿਊਜ਼ ਦੇ ਨਾਲ ਜੀ।
ਨੰਬਰ ਇੱਕ ਮਹਾਰਾਜਾ ਰਣਜੀਤ ਸਿੰਘ ਡੇਰਾ ਬਾਬਾ ਨਾਨਕ ਚੌਂਕ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਜਿਹੜਾ ਪ੍ਰਦੂਸ਼ਣ ਵਾਲਾ ਲੱਗਾ ਵਾ, ਦੋ ਸਾਲ ਹੋ ਚੁੱਕੇ ਨੇ, ਟੁੱਟਣਾ ਚਾਲੂ ਹੋ ਚੁੱਕਾ ਆ ਰਿਹਾ। ਤੁਸੀਂ ਦੇਖ ਰਹੇ ਜੀ ਉਹ ਸਾਹਮਣੇ ਤਸਵੀਰਾਂ ਦੇ ਵਿੱਚ ਕਿ ਜਿਹੜੇ ਵੀ ਹੱਥਨੁਮਾ ਜਿਹੜੀ ਆ ਬਣੀ ਦੀ ਹੈਗੀ ਆ, ਉਹ ਦੇਖੋ ਤੁਸੀਂ ਟੁੱਟ ਚੁੱਕਾ ਜੀ। ਬਟਾਲਾ ਰੋਡ ਪੁਰਾਣੀ ਚੁੰਗੀ ਪਲਾਸਟਿਕ ਬੋਤਲ ਮਸ਼ੀਨ ਜਿਹੜੀ ਆ ਵੇਸਟ ਵਾਲੀ, ਉਹ ਵੀ ਜਿਹੜੀ ਸਫੇਦ ਹਾਥੀ, ਇਹ ਸਿਰਫ ਹੁਣ ਜਿਹੜੀ ਆ ਇਹ ਇਸ ਵੇਲੇ ਜਿਹੜੇ ਸਟਿੱਕਰ ਲਾਉਣ ਦੇ ਕੰਮ ਹੀ ਬਸ ਆ ਰਹੀ ਆ। ਚਿੱਟਾ ਹਾਥੀ ਸਭ ਤੋਂ ਹੋ ਰਿਹਾ ਜੀ। ਕਲੋਜ਼ ਕਰਕੇ ਵੀ ਦਿਖਾ ਰਹੇ ਆ ਵੀ ਇਹਦੀ ਹਾਲਤ ਜਿਹੜੀ ਹੈ ਕਿਸ ਤਰ੍ਹਾਂ ਦੀ ਹੋ ਚੁੱਕੀ ਹੈਗੀ ਆ। ਟਾਈਮ ਹਾਲੇ ਕੁਛ ਨਹੀਂ ਆ, ਸਿਰਫ ਸਮਾਂ ਦੋ ਸਾਲ ਦੇ ਵਿੱਚ ਹੀ ਹੋ ਗਿਆ ਸਾਰਾ ਕੰਮ ਟਿੱਚ। ਡੇਰਾ ਬਾਬਾ ਨਾਨਕ ਵਿੱਚ ਵੇਸਟਿੰਗ ਪੁਆਇੰਟ ਆਹ ਦੇਖ ਰਹੇ ਹੋ ਤੁਸੀਂ ਜੀ, ਡੇਰਾ ਬਾਬਾ ਨਾਨਕ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ। ਦੁਬਾਰਾ ਇੱਕ ਫੇਰ ਪੁਆਇੰਟ ਰਹਿ ਗਿਆ ਸੀ ਵੀ ਦਿਖਾਉਣ ਜਾ ਦਿਖਾਉਣ ਜਾ ਰਿਹਾ ਜੀ, ਆਈ ਲਵ ਡੇਰਾ ਬਾਬਾ ਨਾਨਕ। ਆਹ ਦੇਖੋ ਕਿਸ ਤਰ੍ਹਾਂ ਖਸਤਾ ਹਾਲ ਦੇ ਵਿੱਚ ਆਈ ਲਵ ਡੇਰਾ ਬਾਬਾ ਨਾਨਕ ਜਿਹੜਾ ਵਾ ਟੁੱਟ ਚੁੱਕਾ ਹੈਗਾ ਵਾ। ਦੋ ਸਾਲ ਹੋ ਚੁੱਕੇ ਨੇ, ਪਰ ਇਹਦੀ ਦੂਸਰਾ ਮੇਲਾ ਡੇਰਾ ਬਾਬਾ ਨਾਨਕ ਵਿੱਚ ਆ ਗਿਆ ਵਾ, ਪਰ ਇਹਦੀ ਰਿਪੇਅਰ ਨਹੀਂ ਹੋਈ ਹੈ ਜੀ। ਇਹ ਵੀ ਜਿਹੜਾ ਬੇਕਾਰ ਸਿੱਧ ਹੋ ਰਿਹਾ ਵਾ। ਤੁਹਾਨੂੰ ਦੱਸ ਦਈਏ ਵੀ ਇਹ ਜਿਹੜਾ ਆਈ ਲਵ ਡੇਰਾ ਬਾਬਾ ਨਾਨਕ ਹੈ ਜੀ, ਜਿਹੜੀਆਂ ਦੂਰ ਦਰਾਜੋਂ ਸੰਗਤਾਂ ਜਿਹੜੀਆਂ ਡੇਰਾ ਬਾਬਾ ਨਾਨਕ 'ਚ ਆਉਂਦੀਆਂ ਨੇ ਜਾਂ ਕਰਤਾਰਪੁਰ ਕੋਰੀਡੋਰ ਜਾਂਦੇ ਨੇ, ਇੱਥੇ ਸੈਲਫੀ ਪੁਆਇੰਟ ਬਣਿਆ ਹੋਇਆ ਵਾ ਜੀ ਉਹ ਵਾ, ਪਰ ਇਹ ਹੁਣ ਨਕਾਰਾ ਹੋ ਚੁੱਕਾ ਵਾ। ਦੇਖ ਰਹੇ ਹੋ ਤੁਸੀਂ ਜੀ। ਸਾਰੇ ਡੇਰਾ ਬਾਬਾ ਨਾਨਕ ਵਿੱਚ ਕੁਝ ਤਿੰਨਾਂ ਪੁਆਇੰਟਾਂ ਦੇ ਉੱਤੇ ਪ੍ਰਦੂਸ਼ਣ ਵਾਲਾ ਤੇ ਵੇਸਟਿੰਗ ਵਾਲਾ ਜੀ, ਪਲਾਸਟਿਕ ਵਾਲਾ ਉਹ ਵੀ ਲੱਗਦਾ ਜੀ ਸਰ, ਉਸ ਬਾਰੇ।
ਜਿਹੜੇ ਨਗਰ ਕੌਂਸਲ ਵੱਲੋਂ ਤਿੰਨ ਏਅਰ ਪਿਊਰੀਫਾਇਰ ਲਗਾਏ ਗਏ ਸਨ, ਉਸ ਸੰਬੰਧੀ ਜਿਹੜੇ ਗੌਰਮੈਂਟ ਨੇ ਬਿਜਲੀ ਦੇ ਬਿੱਲ ਜਿਹੜੇ ਆਪਾਂ ਨਗਰ ਕੌਂਸਲ ਨੇ ਦੇਣੇ ਸੀ, ਫਿਰ ਇਸ ਸੰਬੰਧੀ ਪੰਜਾਬ ਸਰਕਾਰ ਵੱਲੋਂ ਇਹ ਹਦਾਇਤ ਹੋਈ ਸੀ ਕਿ ਸਾਰੇ ਆਪਣੇ ਆਪਣੇ ਕੰਪਾਈਲ ਕਰੋ। ਉਹਦੇ ਕੰਪਾਈਲੇਸ਼ਨ ਦੇ ਵਿੱਚ ਆਪਾਂ ਬਿਲਕੁਲ ਬੈਲੈਂਸ ਨਿਲ ਹੋ ਗਿਆ ਸੀ, ਉਹ 'ਚ ਬੈਲੈਂਸ ਨਿਲ ਹੋ ਗਿਆ ਸੀ। ਉਹਨਾਂ ਨੇ ਫਿਰ ਸਾਨੂੰ ਉਸ ਤੋਂ ਬਾਅਦ ਆਪਾਂ ਕਨੈਕਸ਼ਨ ਉਸ ਤੋਂ ਬਾਅਦ ਆਪਾਂ ਨਗਰ ਕੌਂਸਲ ਨੇ ਕਨੈਕਸ਼ਨ ਅਪਲਾਈ ਕਰਤਾ ਵਾ। ਕਨੈਕਸ਼ਨ ਅਪਲਾਈ ਦੀ ਮੇਰਾ ਖਿਆਲ ਆ ਕਿ ਕੱਲ੍ਹ ਤੱਕ ਸਾਨੂੰ ਅਲਾਟਮੈਂਟ ਜਿਹੜੀ ਹੋ ਜਾਏਗੀ, ਉਸ ਤੋਂ ਬਾਅਦ ਜੋ ਵੀ ਲੱਗਣਗੇ ਉਸ ਤੋਂ ਬਾਅਦ ਚਾਲੂ ਹੋ ਜਾਣਗੇ ਜੀ।
ਦੋਨੇ ਪੁਆਇੰਟ ਜਾਂ ਇੱਕ ਜੀ?
ਤਿੰਨ ਜੀ, ਤਿੰਨ ਹੈ, ਤਿੰਨ ਹੈ ਜੀ।
ਤਿੰਨ ਪੁਆਇੰਟ ਜੀ। ਤੇ ਸਰ ਇੱਕ ਮੇਨ ਸੈਲਫੀ ਪੁਆਇੰਟ ਦੇ ਹੈਗਾ ਜੀ, ਉਸ ਬਾਰੇ।
ਜਿਹੜਾ ਸੈਲਫੀ ਪੁਆਇੰਟ ਆ, ਉਹਦੇ ਸੰਬੰਧ ਜਿਹੜੇ ਵਰਡ ਜਿਹੜੇ ਨਿਕਲ ਗਏ ਆ, ਉਹ ਜੇਈ ਸਾਹਿਬ ਨੂੰ ਹੁਕਮ ਕਰਤੇ ਗਏ ਆ, ਉਹ ਜਲਦ ਤੋਂ ਜਲਦ ਆ ਜਾਣਗੇ ਅਤੇ ਲਗਾ ਦਿੱਤੇ ਜਾਣਗੇ ਜੀ।